ਲਓ ਵੀ ਮਿੱਤਰੋ, ਅੱਜ ਤੁਹਾਨੂੰ ਅਨੋਖੀ ਵੀਡੀਓ ਦਿਖਾਵਾਂਗੇ। ਆਹ ਇੱਕ ਟ੍ਰੇਨ ਆ, ਦੇਖੋ, ਆਹ ਟ੍ਰੇਨ ਆ ਗਈ। ਟ੍ਰੇਨ ਦੇ ਡਰਾਈਵਰ, ਕੰਡਕਟਰ ਨੇ ਉਤਰ ਜਾਣਾ ਤੇ ਸਵਾਰੀਆਂ ਨੇ ਚੜ੍ਹ ਜਾਣਾ। ਦੇਖਿਓ ਵੀਡੀਓ, ਧਿਆਨ ਨਾਲ ਦੇਖਿਓ। ਤੇ ਫਿਰ ਕੋਈ ਇੱਥੇ ਅੱਗੇ ਫਾਟਕ ਨਹੀਂ ਹੁੰਦਾ। ਫਿਰ ਇਹਨੇ ਜਾ ਕੇ ਅੱਗੇ ਜਿਹੜੀ ਸਵਾਰੀਆਂ ਇੱਧਰੋਂ ਜਾਣ ਜੂਣ ਵਾਲੇ ਹੁੰਦੇ ਨੇ, ਟਰੱਕ ਵਾਲੇ, ਉਹਨਾਂ ਨੂੰ ਰੋਕਣਾ ਵੀ ਭਾਈ ਟ੍ਰੇਨ ਨੂੰ ਜਾਣ ਦਿਓ। ਤੇ ਫਿਰ ਦੇਖਿਓ ਇਸ ਬੰਦੇ ਦੇ ਵੀਰੇ, ਦੇਖੋ, ਬਾ ਕਮਾਲ ਵੀਡੀਓ ਹੈ ਇਹ। ਦੇਖੋ ਕਿਆ ਬਾਤ ਆ। ਹੁਣ ਉਹ ਸਵਾਰੀਆਂ ਨੂੰ ਰੋਕਣ ਲੱਗ ਗਿਆ ਤੇ ਸਵਾਰੀਆਂ ਰੁਕ ਵੀ ਜਾਂਦੀਆਂ ਨੇ। ਪੰਜਾਬੀਆਂ 'ਚ ਸਬਰ ਆ, ਦੇਖੋ ਵੀ ਨਹੀਂ ਤਾਂ ਕੋਈ ਕਾਹਲੀ ਨਹੀਂ ਕਰਦਾ। ਇਹ ਭਾਈ ਲੋਕਲ ਆ ਪੰਜਾਬ ਦਾ ਸਟੇਸ਼ਨ, ਕਾਦੀਆਂ ਦਾ ਸਟੇਸ਼ਨ ਆ ਇਹ। ਇਹ ਪੰਜਾਬ ਦੇ ਵਿੱਚ ਹੀ ਆ। ਦੇਖੋ ਹੁਣ ਇਹ ਤੋਂ ਬਾਅਦ ਉਹਨੇ ਡਰਾਈਵਰ ਨੇ ਆ ਕੇ ਚੜ੍ਹ ਜਾਣਾ ਆਪਣੇ ਉਹਦੇ ਤੇ, ਤੇ ਬਾਕੀ ਸਵਾਰੀਆਂ ਨੇ ਨਿਕਲ ਹੀ ਜਾਣਾ ਬਾਅਦ 'ਚ ਫਿਰ। ਇਹ ਆ ਵੀਰੇ, ਦੇਖੋ ਕਿਆ ਕਮਾਲ ਆ, ਪੇਜ ਨੂੰ ਫੋਲੋ ਕਰ ਲਿਓ ਬਾਈ।